Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ। ਜ਼ਿਲ੍ਹਾ ਤਰਨਤਾਰਨ ਦੇ ਨੇੜਲੇ ਪਿੰਡ ਬਾਗੜੀਆਂ ਦੇ ਵਿੱਚ ਇੱਕ ਸੈਮੀਨਾਰ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਅਤੇ ਪਿੰਡ ਦੇ ਸਰਪੰਚ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ, ਜਿੱਥੇ ਕਿ ਇਸ ਸੈਮੀਨਾਰ ਨੌਜਵਾਨ ਪੀੜ੍ਹੀ ਨੂੰ ਜਾਗਰੂਕ ਕਰਨ ਲਈ ਲਗਾਇਆ ਗਿਆ, ਜਿੱਥੇ ਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨਸ਼ੇ ਦੀ ਦਲਦਲ ਦੇ ਵਿੱਚ ਫਸਦੀ ਜਾ ਰਹੀ ਹੈ ਅਤੇ ਕਈ ਮਾਵਾਂ ਦੇ ਪੁੱਤ ਇਸ ਨਸ਼ੇ ਦੀ ਭੇਟ ਚੜ੍ਹ ਚੁੱਕੇ ਨੇ। ਦੱਸ ਦਈਏ ਕਿ ਇਹ ਸੈਮੀਨਾਰ ਨਸ਼ਿਆਂ ਦੇ ਵਿਰੁੱਧ ਕਰਵਾਇਆ ਗਿਆ ਹੈ, ਜਿਸ ਵਿੱਚ ਪਿੰਡ ਵਾਸੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਜਿੱਥੇ ਕਿ ਪੰਜਾਬ ਦੇ ਵਿੱਚ ਨਸ਼ਾ, ਗੁੰਡਾਗਰਦੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਜਿੱਥੇ ਕਿ ਜ਼ਿਲ੍ਹਾ ਤਰਨਤਾਰਨ ਵਿਖੇ ਐਸਐਸਪੀ ਅਭਿਮਨਿਊ ਰਾਣਾ ਤੇ ਪੂਰਾ ਪੁਲਿਸ ਪ੍ਰਸ਼ਾਸਨ ਚਟਾਨ ਦੇ ਵਾਂਗ ਖੜਾ ਹੋਇਆ ਹੈ ਅਤੇ ਗੁੰਡਾਗਰਦੀ ਦੀਆਂ ਵਾਰਦਾਤਾਂ ਤੇ ਨਸ਼ੇ ਤੇ ਠੱਲ੍ਹ ਪਾਉਣ ਦੇ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਨੇ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜੀ, ਅੱਜ ਸਾਡੇ ਪਿੰਡ ਬਾਗੜੀਆਂ ਦੀਆਂ ਦੋਵਾਂ ਪੰਚਾਇਤਾਂ ਵੱਲੋਂ ਸੰਗਤ ਦੇ ਸਹਿਯੋਗ ਤੇ ਪ੍ਰਸ਼ਾਸਨ ਦੇ ਸਹਿਯੋਗ ਨਾਲ ਕੈਂਪ ਲਵਾਇਆ ਗਿਆ ਵਾ ਨਸ਼ਾ ਮੁਕਤ ਪਿੰਡ ਬਾਗੜੀਆਂ ਕਰਨ ਵਾਸਤੇ ਜੀ। ਇਹਦੇ ਵਿੱਚ ਅਸੀਂ ਪ੍ਰਸ਼ਾਸਨ ਨੂੰ ਵਿਸ਼ਵਾਸ ਦਿਵਾਉਂਦੇ ਵੀ ਅਸੀਂ ਇਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ, ਜਿੰਨੇ ਵੀ ਪਿੰਡ ਵਾਸੀ ਆ ਜਾਂ ਪੰਚਾਇਤ ਹੈ ਜੀ। ਤਾਂ ਆਉਣ ਵਾਲੇ ਟਾਈਮ 'ਚ ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਵੇਖਣਾ ਚਾਹੁੰਦੇ ਹਾਂ।
ਜੇਕਰ ਗੱਲ ਕੀਤੀ ਜਾਵੇ, ਤੁਹਾਨੂੰ ਸਰਪੰਚ ਬਣਾਇਆ ਇਹਨਾਂ ਪਿੰਡ ਨੇ, ਇੰਨੇ ਨੇ ਜੇ ਮੰਨ ਲਓ ਜਿੱਤ ਪ੍ਰਾਪਤ ਕੀਤੀ ਤੁਸੀਂ, ਕੀ ਇਹਨਾਂ ਦੀ ਜਿਹੜੀਆਂ ਜੇਕਰ ਨਸ਼ੇ ਦੀ ਗੱਲਾਂ, ਹੋਰ ਕਈ ਜਿਹੜੇ ਮੁੱਦੇ ਆ, ਕਿਸ ਲਈ ਕਰੋਗੇ?
ਹਾਂਜੀ। ਵੇਖੋ ਜੀ, ਮੇਨ ਤੇ ਆਇਆ ਇਸ ਵਕਤ ਜਿਹੜਾ ਮੇਨ ਤੇ ਨਸ਼ਾ ਹੀ ਸਭ ਨੂੰ ਮੁੱਦਾ ਬਣ ਕੇ ਪੈ ਗਿਆ ਜੀ। ਜਦੋਂ ਇਹ ਨਸ਼ਾ ਮੁਕਤ ਸਾਡਾ ਪਿੰਡ ਹੋ ਗਿਆ ਨਾ, ਆਉਣ ਵਾਲਾ ਵਿਸ਼ਾ ਸਾਡਾ ਐਟੋਮੈਟਿਕ ਹੀ ਸਹੀ ਹੋ ਜਾਣਾ। ਬਾਕੀ ਦੇ ਜਦੋਂ ਸਾਡੇ ਜਵਾਨ ਨਸ਼ਿਆਂ 'ਚੋਂ ਨਿਕਲ ਗਏ ਤੇ ਉਹ ਸਾਡਾ ਸਾਥ ਦੇਣਗੇ, ਜੋ ਮੰਗ ਰੱਖਣਗੇ ਅਸੀਂ ਪੰਚਾਇਤਾਂ ਰਲ ਕੇ ਉਹਨਾਂ ਦੀ ਮੰਗ ਨੂੰ ਪੂਰੀ ਕਰਾਂਗੇ ਜੀ।
ਕੀ ਵਿਸ਼ਵਾਸ ਹੋਇਆ ਜੀ?
ਬਿਲਕੁਲ ਜੀ, ਅਸੀਂ ਸੰਗਤ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਜਿੰਨੇ ਜੋਗੇ ਹੋਏ ਅਸੀਂ ਤੁਹਾਡੇ ਨਾਲ ਹੈ, ਤੁਸੀਂ ਵੀ ਸਾਡਾ ਸਾਥ ਦਿਓ ਤੇ ਆਪਾਂ ਇਹ ਪਿੰਡ ਨੂੰ ਆਪਾਂ ਵਧੀਆ ਇੱਕ ਦੇ ਸਕੀਏ, ਇੱਕ ਆਉਣ ਵਾਲਾ ਸਮਾਂ ਵਧੀਆ ਦੇ ਸਕੀਏ।
ਜੇਕਰ ਕੋਈ ਨਸ਼ਾ ਕਰਦਾ ਪਿੰਡ 'ਚ, ਉਹਨਾਂ ਨੂੰ ਕੀ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਨਸ਼ਾ ਕਿੱਦਾਂ ਛੁੱਟਿਆ ਜਾਏਗਾ?
ਪਹਿਲ ਦੇ ਆਧਾਰ ਤੇ ਵੇਖੋ ਜੀ, ਅਸੀਂ ਜਿੰਨੇ ਸਾਡੇ ਇੱਥੇ ਕੋਈ ਨਸ਼ਾ ਕਰਦਾ ਵਾ ਬੱਚਾ, ਉਹਦੇ ਪਰਿਵਾਰ ਨੂੰ ਲੈ ਕੇ ਮੀਟਿੰਗ ਹੋਊਗੀ। ਜਿਹੜਾ ਵੇਚਣ ਵਾਲਾ ਉਹਨੂੰ ਇੱਕ ਲਾਸਟ ਵਾਰਨਿੰਗ ਹੋਊਗੀ। ਜੇ ਉਹ ਨਹੀਂ ਆਪਣੇ ਕਹਿਣੇ ਤੋਂ ਆਉਂਦਾ, ਫਿਰ ਉਹਨੂੰ ਪ੍ਰਸ਼ਾਸਨ ਦੇ ਕਾਰਵਾਈ ਪ੍ਰੋਪਰ ਜੀ ਕਾਨੂੰਨੀ ਕਾਰਵਾਈ ਹੋਊਗੀ। ਕੋਈ ਉਹਨੂੰ ਲਿਹਾਜ਼ ਨਹੀਂ ਹੋਊਗਾ, ਸਾਡੇ ਪਿੰਡ 'ਚ ਨਸ਼ਾ ਵੇਚਣ ਵਾਲਾ ਨਹੀਂ ਰਹੂਗਾ।
ਤੁਹਾਨੂੰ ਲੱਗਦਾ ਕਿ ਜਿਹੜਾ ਕੋਈ ਜਿਹੜਾ ਵਾ ਨਸ਼ਾ ਜਿਹੜਾ ਆਉਂਦਾ ਪਿੰਡ 'ਚੋਂ, ਪਤਾ ਹੁੰਦਾ ਹੀ ਹੈ ਕਿੱਥੇ ਜੀ, ਕਿੱਦਾਂ ਵਿਸ਼ਵਾਸ ਲੋਕਾਂ ਨੂੰ ਦਵਾਇਆ?
ਨਹੀਂ, ਬਿਲਕੁਲ ਜੀ, ਜਿਹੜਾ ਨਸ਼ਾ ਤੇ ਬਾਹਰੋਂ ਹੀ ਲੈ ਕੇ ਆਉਂਦੇ ਆ, ਕੋਈ ਪਿੰਡ ਦੇ ਵਿੱਚ ਤੇ ਪੈਦਾ ਹੁੰਦਾ ਨਹੀਂ। ਜਦੋਂ ਅਸੀਂ ਆਪਣੇ ਪਿੰਡ ਵਿੱਚੋਂ ਵੇਚਣ ਵਾਲੇ ਜਾਂ ਪੀਣ ਵਾਲੇ ਖਤਮ ਕਰ ਦੇਵਾਂਗੇ ਨਾ, ਤੇ ਐਟੋਮੈਟਿਕ ਹੀ ਸਾਡਾ ਪਿੰਡ ਆਪ ਸਾਫ਼ ਹੋ ਜਾਊਗਾ ਤੇ ਉਹਦੇ ਵਿੱਚ ਸਾਨੂੰ ਮਤਲਬ ਕੋਈ ਦਿੱਕਤ ਨਹੀਂ ਆਊਗੀ।
ਦੇਖੋ ਜੀ, ਇਹ ਪਿੰਡ ਪਿੰਡ ਵਾਈਜ਼ ਜੋ ਸਾਨੂੰ ਉੱਪਰੋਂ ਸੀਨੀਅਰ ਆਫੀਸਰ ਵੱਲੋਂ ਡਾਇਰੈਕਸ਼ਨ ਆਉਂਦੀ ਉਹਦੇ ਮੁਤਾਬਕ ਅਸੀਂ ਹਰ ਪਿੰਡ ਦੇ ਵਿੱਚ ਮੀਟਿੰਗਾਂ ਕਰ ਰਹੇ ਹਾਂ ਨਸ਼ਿਆਂ ਦੇ ਪ੍ਰਤੀ, ਔਰ ਇੱਥੇ ਆ ਕੇ ਪੰਚਾਇਤਾਂ ਦੇ ਸਹਿਯੋਗ ਦੇ ਨਾਲ ਜਿਹੜੇ ਮਾੜੇ ਅਨਸਰ ਪਿੰਡ ਦੇ ਵਿੱਚ ਹੈਗੇ ਆ, ਉਹਨਾਂ ਨੂੰ ਵਾਰਨਿੰਗ ਦੇ ਰਹੇ ਹਾਂ ਪਹਿਲੋਂ ਵੀ ਇਸ ਕੰਮ ਤੋਂ ਸੁਧਰ ਜਾਓ। ਜੇ ਨਹੀਂ ਸੁਧਰਦੇ ਤਾਂ ਫਿਰ ਉਹਨਾਂ ਦੇ ਖਿਲਾਫ ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਕੀਤੀ ਜਾਵੇਗੀ।
ਕੀ ਇਹਨਾਂ ਨੂੰ ਜਿਹੜਾ ਪਿੰਡ ਵਾਲਿਆਂ ਨੂੰ ਵਿਸ਼ਵਾਸ ਦਵਾਇਆ ਜੀ?
ਪਿੰਡ ਵਾਲਿਆਂ ਨੂੰ ਵਿਸ਼ਵਾਸ ਇਹੋ ਹੀ ਹੈ ਵੀ ਤੁਸੀਂ ਸਾਡਾ ਸਹਿਯੋਗ ਕਰੋ, ਅਸੀਂ ਤੁਹਾਡਾ ਸਹਿਯੋਗ ਕਰਾਂਗੇ। ਜਿਹੜਾ ਮਾੜਾ ਅਨਸਰ ਆ, ਉਹਨੂੰ ਫੜ ਕੇ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਤਰਸੇਮ ਸਿੰਘ ਹੈ ਜੀ।
ਕੀ ਕਹਿਣਾ ਤੁਹਾਨੂੰ ਆਉਂਦੇ?
ਅੱਜ ਅਸੀਂ ਪ੍ਰਸ਼ਾਸਨ ਨੂੰ ਬੁਲਾਇਆ ਸੀ ਇਸੇ ਕੰਮ ਵਾਸਤੇ ਕਿ ਨਸ਼ਿਆਂ ਦੀ ਦਲਦਲ ਵਿੱਚ ਜਿਹੜਾ ਸਾਡਾ ਨੌਜਵਾਨ ਖੁੱਭਿਆ ਹੋਇਆ, ਛੇਵਾਂ ਦਰਿਆ ਨਸ਼ਿਆਂ ਦਾ ਚੱਲ ਰਿਹਾ। ਇਹਦੇ ਵਿੱਚ ਨੌਜਵਾਨਾਂ ਨੂੰ ਕਿਸ ਤਰ੍ਹਾਂ ਕੱਢਿਆ ਜਾਣਾ, ਅਸੀਂ ਪਿੰਡ ਆਪਣੇ ਨਗਰ ਨਿਵਾਸੀਆਂ ਨੂੰ ਬੁਲਾਇਆ, ਇਹਨਾਂ ਨੂੰ ਦੱਸਿਆ ਵੀ ਆਪਣਾ ਸਹਿਯੋਗ ਦਿਓ ਪੰਚਾਇਤ ਨੂੰ ਤੇ ਅਸੀਂ ਅਗਾੜੀ ਪ੍ਰਸ਼ਾਸਨ ਦੇ ਨਾਲ ਸਹਿਯੋਗ ਕਰਾਂਗੇ। ਪ੍ਰਸ਼ਾਸਨ ਨੂੰ ਉਹ ਗੱਲਾਂ ਦੱਸਾਂਗੇ ਜੋ ਸਾਨੂੰ ਪਿੰਡ ਵਾਸੀ ਦੱਸਦੇ ਨੇ, ਕਿਉਂਕਿ ਤਜਰਬੇ ਆਪੋ ਆਪਣੇ ਸਾਰਿਆਂ ਕੋਲ, ਕਿਸੇ ਕੋਲ ਕੋਈ ਤਜਰਬਾ, ਕਿਸੇ ਕੋਲ ਕੋਈ ਤਜਰਬਾ, ਸਾਰੇ ਤਜਰਬੇ ਜਿਹੜੇ ਇਕੱਠੇ ਕਰਕੇ ਇੱਕ ਸਲਾਹ ਕਰਾਂਗੇ ਵੀ ਇਹ ਨਸ਼ਿਆਂ ਦੀ ਦਲਦਲ 'ਚ ਨੌਜਵਾਨ ਨੂੰ ਕਿੱਦਾਂ ਕੱਢਿਆ ਜਾਵੇ। ਸੋ ਪ੍ਰਸ਼ਾਸਨ ਦਾ ਅਸੀਂ ਵੀ ਸਹਿਯੋਗ ਦੇਵਾਂਗੇ। ਨਗਰ ਨਿਵਾਸੀਆਂ ਨੂੰ ਮੈਂ ਬੇਨਤੀ ਕਰਦਾ ਵੀ ਮੇਰਾ ਸਹਿਯੋਗ ਤੁਸੀਂ ਦਿਓ ਤੇ ਮੈਂ ਅਗਾੜੀ ਪ੍ਰਸ਼ਾਸਨ ਨਾਲ ਗੱਲ ਕਰਾਂਗਾ ਜੀ। ਪ੍ਰਸ਼ਾਸਨ ਨੂੰ ਅਸੀਂ ਸਹਿਯੋਗ ਦੇਵਾਂਗੇ ਤੇ ਪ੍ਰਸ਼ਾਸਨ ਸਾਨੂੰ ਸਹਿਯੋਗ ਦੇਵੇ। ਇਸ ਤਰੀਕੇ ਦੇ ਨਾਲ ਅਸੀਂ ਨੌਜਵਾਨਾਂ ਨੂੰ ਜਿਹੜਾ ਨਸ਼ੇ ਦੀ ਦਲਦਲ ਵਿੱਚ ਖੁੱਭ ਚੁੱਕੇ ਆ, ਇਹਨਾਂ ਨੂੰ ਕੱਢ ਸਕੀਏ। ਬਾਕੀ ਅਸੀਂ ਗੁਰਬਾਣੀ ਦਾ ਪ੍ਰਚਾਰ ਕਰਾਂਗੇ। ਗੁਰਬਾਣੀ ਦੇ ਪ੍ਰਚਾਰ ਦੇ ਨਾਲ ਨੌਜਵਾਨਾਂ ਨੂੰ ਗੁਰਬਾਣੀ ਦੇ ਨਾਲ ਜੋੜਾਂਗੇ ਤਾਂ ਕਿ ਸਾਡਾ ਜਿਹੜਾ ਨਸ਼ਿਆਂ ਵਿੱਚੋਂ ਨੌਜਵਾਨ ਨਿਕਲ ਸਕੇ।
ਤੁਹਾਨੂੰ ਲੱਗਦਾ ਕਿ ਜਿਹੜਾ ਸੈਮੀਨਾਰ ਕਰਾਇਆ ਕਿ ਨਸ਼ਾ ਖਤਮ ਹੋ ਜਾਏਗਾ?
ਵੇਖੋ ਜੀ, ਕੋਸ਼ਿਸ਼ ਕਰਨ ਦੇ ਨਾਲ ਸਭ ਕੁਝ ਹੋ ਜਾਂਦਾ। ਪਹਿਲਾਂ ਇੱਕ ਹੁੰਦਾ, ਜਦੋਂ ਇੱਕ ਹੋਰ ਨਾਲ ਜਾਂਦਾ, ਫਿਰ 11 ਹੋ ਜਾਂਦੇ। ਇਸੇ ਤਰ੍ਹਾਂ ਦੇ ਨਾਲ ਇੱਕ ਨਾ ਇੱਕ ਜੁੜਦੀ ਜਾਊਗੀ ਕੜੀ ਤੇ ਚੇਨ ਬਣ ਜੂਗੀ। ਹਰ ਕਿਸੇ ਨੂੰ ਅਵੇਅਰ ਕਰਾਂਗੇ ਇਸ ਕੰਮ ਬਾਰੇ ਵੀ ਨਸ਼ਿਆਂ ਨੂੰ ਆਪਾਂ ਪਿੰਡ ਚੋਂ ਕੱਢ ਦਈਏ ਤਾਂ ਕਿ ਸਾਡਾ ਨੌਜਵਾਨ ਬਚਿਆ ਰਹੇ।
ਹੋਰ ਪਿੰਡਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਅਸੀਂ ਸਾਰੀਆਂ ਪੰਚਾਇਤਾਂ ਨੂੰ ਬੇਨਤੀ ਕਰਾਂਗੇ, ਜਿਸ ਤਰ੍ਹਾਂ ਅਸੀਂ ਸੈਮੀਨਾਰ ਪਿੰਡ ਲਾਇਆ, ਨੌਜਵਾਨਾਂ ਨੂੰ ਅਵੇਅਰ ਕਰ ਰਹੇ ਹਾਂ ਵੀ ਨਸ਼ਾ ਇੱਕ ਬਹੁਤ ਮਾੜੀ ਚੀਜ਼ ਆ ਜਿਹਦੇ ਨਾਲ ਨੌਜਵਾਨੀ ਖਤਮ ਹੋ ਰਹੀ ਹੈ। ਜੇ ਸਾਡਾ ਨੌਜਵਾਨ ਹੀ ਨਾ ਰਿਹਾ ਤੇ ਸਾਡਾ ਪੰਜਾਬ ਤਰੱਕੀ ਕਿੱਦਾਂ ਕਰੇਗਾ? ਬਾਕੀ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਕਿ ਇਸ ਪਾਸੇ ਵੱਲ ਖਾਸ ਧਿਆਨ ਦਿੱਤਾ ਜਾਵੇ। ਬਾਕੀ ਕੰਮ ਹੁੰਦੇ ਰਹਿਣੇ ਆ, ਜੇ ਨੌਜਵਾਨ ਨਹੀਂ ਰਹੇ ਤੇ ਸਰਕਾਰ ਕਾਹਦੀ ਬਣਾਵਾਂਗੇ ਆਪਾਂ? ਕੀ ਫਾਇਦਾ ਸਾਡਾ ਸਰਕਾਰਾਂ ਬਣਾਉਣ ਦਾ ਜੇ ਨਸ਼ੇ ਨਾਲ ਹੀ ਸਾਡਾ ਨੌਜਵਾਨ ਮਰਦਾ ਰਿਹਾ?